ਕਹਿੰਦੇ ਨੇ ਕਿ ਪੰਜਾਬੀ ਜਿੱਥੇ ਵੀ ਜਾਣ ਉੱਥੇ ਆਪਣੀ ਵੱਖਰੀ ਪਹਿਚਾਣ ਬਣਾ ਲੈਂਦੇ ਨੇ, ਸੋ ਇਹ ਗੱਲ ਹੁਣ ਸੱਚ ਹੁੰਦੀ ਦਿਖਾਈ ਦੇ ਰਹੀ ਏ। ਸੋ ਤੁਹਾਨੂੰ ਦੱਸ ਦਈਏ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਕਿਸੇ ਪੰਜਾਬ ਦੇ ਸ਼ਹਿਰ ਦੀਆਂ ਨਹੀਂ ਬਲਕਿ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੀਆਂ ਨੇ। ਗੌਰਤਲਬ ਹੈ ਕਿ ਸੀਐਮ ਮਾਨ ਨੇ ਵਾਅਦਾ ਕੀਤਾ ਸੀ ਕਿ ਹੁਣ ਕਿਸੇ ਪੰਜਾਬੀ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਪਵੇਗੀ, ਬਲਕਿ ਹੁਣ ਗੋਰੇ ਕੰਮ ਕਰਨ ਲਈ ਪੰਜਾਬ 'ਚ ਆਇਆ ਕਰਨਗੇ। ਖੈਰ ਇਹ ਗੱਲ ਤਾਂ ਸੱਚ ਨਹੀਂ ਹੋਈ, ਪਰ ਪੰਜਾਬੀਆਂ ਨੇ ਵਿਦੇਸ਼ ਜਾ ਕੇ ਗੋਰਿਆਂ ਨੂੰ ਜ਼ਰੂਰ ਕੰਮ ਤੇ ਰੱਖ ਲਿਆ ਏ। ਜੀ ਹਾਂ, ਤਸਵੀਰਾਂ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਗੋਰਿਆਂ ਦੇ ਹੱਥਾਂ 'ਚ ਬੈਂਡ ਵਾਜੇ ਫੜੇ ਹੋਏ ਨੇ। ਪੰਜਾਬੀ ਵੱਲੋਂ ਕਿਸੇ ਪੰਜਾਬੀ ਨੂੰ ਨਹੀਂ ਬਲਕਿ ਗੋਰਿਆਂ ਨੂੰ ਬੈਂਡ ਵਜਾਉਣ ਲਈ ਰੱਖਿਆ ਗਿਆ ਏ। ਜ਼ਿਕਰਯੋਗ ਹੈ ਕਿ ਡੇਢ ਮਿਲੀਅਨ ਪੰਜਾਬੀ ਕੈਨੇਡਾ 'ਚ ਰਹਿੰਦੇ ਨੇ, ਜਿੱਥੇ ਵਿਆਹ ਸ਼ਾਦੀ ਲਈ ਪੰਜਾਬੀ ਬੈਂਡ ਦੀ ਲੋੜ ਜ਼ਰੂਰ ਪੈਂਦੀ ਹੈ। ਸੋ ਹੁਣ ਗੋਰੇ ਵਿਆਹਾਂ 'ਚ ਜਾ ਕੇ ਬੈਂਡ ਵਜਾਉਂਦੇ ਨੇ।
Subscribe to One India channel and never miss an update.